ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਸ਼ਨ ਕਾਰਡ ਨੂੰ ਲੈ ਕੇ ਵੱਡੀ ਖੁਸ਼ਖਬਰੀ Punjab ਸਰਕਾਰ ਵੱਲੋਂ ਤੁਹਾਨੂੰ ਦਿੱਤੀ ਜਾ ਰਹੀ ਹੈ। ਜੋ ਰਾਸ਼ਨ ਕਾਰਡ ਦੇ ਉੱਪਰ ਤੁਹਾਨੂੰ ਫ੍ਰੀ ਰਾਸ਼ਨ ਮਿਲਦਾ ਹੈ, ਉਸ ਦੇ ਬਾਰੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿਆਂਗੇ। ਜਿਹੜੇ ਪਰਿਵਾਰ ਜਿਨ੍ਹਾਂ ਨੂੰ ਰਾਸ਼ਨ ਨਹੀਂ ਮਿਲਦਾ ਜਾਂ ਉਹ ਇਸ ਰਾਸ਼ਨ ਕਾਰਡ ਉਹਨਾਂ ਦਾ ਨਹੀਂ ਬਣਿਆ ਹੋਇਆ, ਉਹਨਾਂ ਦੇ ਬਾਰੇ ਵੀ Punjab ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਅਤੇ ਕੇਂਦਰ ਸਰਕਾਰ ਨੇ ਵੀ ਉਹਨਾਂ ਪਰਿਵਾਰਾਂ ਦੀ ਚੋਣ ਕਰਨ ਵਾਸਤੇ ਕਿਹਾ ਹੈ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ, ਜਿਨ੍ਹਾਂ ਨੂੰ ਰਾਸ਼ਨ ਨਹੀਂ ਦਿੱਤਾ ਜਾ ਰਿਹਾ, ਲੋੜਵੰਦ ਨੇ, ਉਹਨਾਂ ਵਾਸਤੇ ਜੋ ਐਲਾਨ ਹੋਇਆ। ਸੋ ਸਾਰੇ ਹੀ ਲਾਭਪਾਤਰੀਆਂ ਨੂੰ ਜੋ ਕੇਂਦਰ ਸਰਕਾਰ ਦੇ ਵੱਲੋਂ ਅੱਜ ਇਹ ਖੁਸ਼ਖਬਰੀ ਦਿੱਤੀ ਹੈ। ਸੋ ਕੇਂਦਰ ਸਰਕਾਰ ਨੇ ਲਗਭਗ ਜੋ ਫ੍ਰੀ ਰਾਸ਼ਨ ਦੇਣਾ ਸ਼ੁਰੂ ਕੀਤਾ ਹੋਇਆ ਪੂਰੇ ਭਾਰਤ ਦੇਸ਼ ਦੇ ਵਿੱਚ। ਉਸ ਤੋਂ ਬਾਅਦ ਜੋ ਰਾਜਾਂ ਦੀਆਂ ਸਰਕਾਰਾਂ ਨੇ, ਉਹ ਆਪਣੇ ਵੱਲੋਂ ਕੁਝ ਨਾਲ ਜੋੜ ਕੇ ਉਹ ਰਾਸ਼ਨ ਮੁਹੱਈਆ ਕਰਾਉਂਦੀਆਂ ਨੇ। ਕਣਕ, ਚੌਲ, ਦਾਲਾਂ, ਹੋਰ ਅਲੱਗ-ਅਲੱਗ ਤਰ੍ਹਾਂ ਦਾ ਜੋ ਸਮੱਗਰੀ ਹੁੰਦੀ ਹੈ, ਵੱਖ-ਵੱਖ ਸਟੇਟਾਂ ਨੂੰ ਜਿਹੜੀ ਉਹ ਮੁਹੱਈਆ ਕਰਵਾਈ ਜਾਂਦੀ ਹੈ। ਸੋ Punjab ਸਰਕਾਰ ਦੇ ਵੱਲੋਂ ਵੀ ਪੰਜਾਬ ਵਾਸੀਆਂ ਨਾਲ ਜੋ ਰਾਸ਼ਨ ਕਾਰਡ ਉਹਨਾਂ ਦੇ ਨੇ, ਉਹਨਾਂ ਤੋਂ ਪਹਿਲਾਂ Punjab ਸਰਕਾਰ ਨੇ ਜੋ ਇਹ ਐਲਾਨ ਕੀਤਾ ਸੀ ਕਿ ਹਰੇਕ ਲਾਭਪਾਤਰੀ ਆਪਣਾ ਰਾਸ਼ਨ ਕਾਰਡ eKYC ਕਰਵਾਏ, ਜੋ ਕਿ 30 ਜੂਨ, ਮਾਫ਼ ਕਰਨਾ, 31 ਮਾਰਚ ਤੱਕ ਦਾ ਸਮਾਂ ਦਿੱਤਾ ਗਿਆ ਸੀ। 31 ਮਾਰਚ ਤੱਕ ਜਿਹੜੇ ਆਪਣੇ ਰਾਸ਼ਨ ਕਾਰਡ ਨੇ, ਉਹਨਾਂ ਨੂੰ eKYC ਕਰਨ ਤੋਂ ਬਾਅਦ ਆਧਾਰ ਨਾਲ ਲਿੰਕ ਕਰਵਾ ਲੈਣ ਸਾਰੇ ਹੀ ਲਾਭਪਾਤਰੀ। ਪਰ ਹੁਣ 31 ਮਾਰਚ ਲੰਘਣ ਤੋਂ ਬਾਅਦ ਵੀ ਜੋ ਚੈੱਕ ਕੀਤੇ ਗਏ ਨੇ, ਬਹੁਤ ਸਾਰੇ ਲਾਭਪਾਤਰੀਆਂ ਦੇ ਅਜੇ ਤੱਕ ਆਧਾਰ ਕਾਰਡ ਨਾਲ ਆਪਣੇ ਰਾਸ਼ਨ ਕਾਰਡ ਲਿੰਕ ਨਹੀਂ ਹੋਏ, eKYC ਨਹੀਂ ਹੋਈ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਵੀ ਐਲਾਨ ਕੀਤਾ ਹੈ ਅਤੇ Punjab ਸਰਕਾਰ ਨੇ ਵੀ ਜੋ ਇਸ ਮਿਤੀ ਦੇ ਵਿੱਚ ਵਾਧਾ ਕੀਤਾ ਗਿਆ ਕਿ ਜਿਨ੍ਹਾਂ ਦੇ 31 ਮਾਰਚ ਤੱਕ ਆਪਣੇ ਰਾਸ਼ਨ ਕਾਰਡ eKYC ਆਧਾਰ ਨਾਲ ਲਿੰਕ ਨਹੀਂ ਹੋਏ, ਉਹਨਾਂ ਨੂੰ ਇੱਕ ਮੌਕਾ ਹੋਰ ਦਿੱਤਾ ਜਾਂਦਾ ਹੈ, ਜੋ 30 ਜੂਨ ਤੱਕ ਉਹ ਆਪਣੇ ਰਾਸ਼ਨ ਕਾਰਡ eKYC ਕਰਵਾਉਣ। ਹਰੇਕ ਲਾਭਪਾਤਰੀ ਦਾ ਆਪਣੇ ਆਧਾਰ ਕਾਰਡ ਨਾਲ ਰਾਸ਼ਨ ਕਾਰਡ ਦਾ ਲਿੰਕ ਹੋਵੇ ਤਾਂ ਕਿ ਆਉਣ ਵਾਲਾ ਜਿਹੜਾ ਤੁਹਾਡਾ ਕੋਟਾ ਹੈ, ਉਹ ਤੁਹਾਨੂੰ ਮਿਲ ਸਕੇ ਫ੍ਰੀ ਰਾਸ਼ਨ ਦਾ। ਜਿਸ ਲਾਭਪਾਤਰੀ ਦਾ ਆਧਾਰ ਕਾਰਡ ਨਾਲ ਰਾਸ਼ਨ ਕਾਰਡ ਲਿੰਕ ਨਾ ਹੋਇਆ, ਉਸ ਦਾ ਕੋਟਾ ਕੱਟ ਦਿੱਤਾ ਜਾਵੇਗਾ, ਉਸ ਨੂੰ ਜਿਹੜਾ ਫਿਰ ਫ੍ਰੀ ਰਾਸ਼ਨ ਨਹੀਂ ਮਿਲੇਗਾ। ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਵੀ ਅੱਜ ਇਸ ਤਰੀਕ ਵਿੱਚ ਵਾਧਾ ਕਰਦੇ ਹੋਏ ਹੁਣ 30 ਜੂਨ ਤੱਕ ਹਰੇਕ ਲਾਭਪਾਤਰੀ ਨੂੰ ਆਪਣਾ ਰਾਸ਼ਨ ਕਾਰਡ ਜੋ ਆਧਾਰ ਕਾਰਡ ਨਾਲ ਲਿੰਕ ਕਰ ਲੈਣਾ ਚਾਹੀਦਾ, eKYC ਕਰਵਾ ਲੈਣੀ ਚਾਹੀਦੀ, ਜੋ ਕਿ ਬਿਲਕੁਲ ਫ੍ਰੀ ਹੈ।
ਤੁਹਾਡੇ ਡਿਪੂ ਹੋਲਡਰ ਦੇ ਕੋਲ ਜੋ ਇਹ ਸਾਰਾ ਡਾਟਾ ਹੋਵੇਗਾ, ਉਹ ਡਿਪੂ ਹੋਲਡਰ ਤੁਹਾਡੇ ਆਧਾਰ ਕਾਰਡ ਨਾਲ ਤੁਹਾਡਾ ਰਾਸ਼ਨ ਕਾਰਡ ਲਿੰਕ ਕਰੇਗਾ, ਜਿਸ ਨੂੰ ਲੈ ਕੇ ਪਹਿਲਾਂ 31 ਮਾਰਚ ਤੱਕ ਦਾ ਸਮਾਂ ਸੀ, ਜਿਸ ਵਿੱਚ ਹੁਣ ਵਾਧਾ ਕਰਦੇ ਹੋਏ ਕੇਂਦਰ ਸਰਕਾਰ ਨੇ 30 ਜੂਨ ਤੱਕ ਇਹ ਅੱਗੇ ਮਿਤੀ ਵਧਾਈ ਹੈ। ਸੋ ਹਰੇਕ ਲਾਭਪਾਤਰੀ ਜਿਸ ਦੇ ਕੋਲ ਰਾਸ਼ਨ ਕਾਰਡ ਹੈ, ਉਸ ਆਪਣਾ ਰਾਸ਼ਨ ਕਾਰਡ ਜੋ ਉਸਨੂੰ ਆਪਣੇ ਆਧਾਰ ਦੇ ਨਾਲ ਲਿੰਕ ਕਰਾਉਣ ਵਾਸਤੇ 30 ਜੂਨ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ। ਇਸ ਨਾਲ ਜੋ ਕੇਂਦਰ ਸਰਕਾਰ ਤੋਂ ਰਾਜ ਸਰਕਾਰਾਂ ਨੇ ਸਥਿਤੀ ਤੋਂ ਜਾਣੂ ਹੋਏ ਨੇ ਕਿ ਬਹੁਤ ਸਾਰੇ ਜਾਅਲੀ ਰਾਸ਼ਨ ਕਾਰਡ ਨੇ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ ਅਤੇ ਪੰਜਾਬ ਵਿੱਚ ਵੀ, ਜਿਹੜੀ ਇਹ ਸਰਕਾਰਾਂ ਦੇ ਵੱਲੋਂ ਇਹ ਰਾਸ਼ਨ ਕਾਰਡ ਬਣਾਏ ਗਏ ਸੀ, ਉਹ ਬਹੁਤ ਸਾਰੇ ਜਾਅਲੀ ਔਰ ਜਿਹੜੇ ਕੁਝ ਰਾਸ਼ਨ ਕਾਰਡ ਦੇ ਵਿੱਚ ਕਈ ਪਰਿਵਾਰਾਂ ਦੇ ਮੈਂਬਰਾਂ ਦੀ ਜਿਹੜੀ ਡੈਥ ਹੋ ਚੁੱਕੀ ਹੁੰਦੀ ਹੈ, ਉਹਨਾਂ ਦੇ ਨਾਮ ਨਹੀਂ ਕੱਟੇ ਗਏ। ਸੋ ਉਹਨਾਂ ਦਾ ਰਾਸ਼ਨ ਕਾਰਡ ਜਿਹੜਾ ਹੈ, ਜੋ ਉਹਨਾਂ ਨੂੰ ਰਾਸ਼ਨ ਮਿਲਦਾ ਹੈ, ਉਹ ਜਿਹੜੇ ਘਪਲੇਬਾਜ਼ੀ ਹੁੰਦੀ ਹੈ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੀ ਘਪਲੇਬਾਜ਼ੀ ਰੋਕਣ ਵਾਸਤੇ ਜੋ ਲਾਭਪਾਤਰੀਆਂ ਨੂੰ ਇਸ ਦਾ ਫਾਇਦਾ ਹੋ ਸਕੇ, ਇਸੇ ਕਰਕੇ ਹੀ ਇਹ ਸਕੀਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ eKYC। ਸੋ ਜਾਅਲੀ ਰਾਸ਼ਨ ਕਾਰਡ ਜਿਹੜੇ ਬਣੇ ਹੋਏ ਨੇ, ਉਹ ਵੀ ਰੁਕਣਗੇ ਔਰ ਜਿਹੜੇ ਪਰਿਵਾਰਕ ਮੈਂਬਰ ਜਿਨ੍ਹਾਂ ਦਾ ਜੋ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਕੱਟਣਾ ਸੀਗਾ, ਉਹ ਨਹੀਂ ਕੱਟਿਆ ਗਿਆ, ਉਹਨਾਂ ਦਾ ਨਾਮ ਵੀ ਆਟੋਮੈਟਿਕ ਕੱਟਿਆ ਜਾਵੇਗਾ ਜਦੋਂ ਉਹਨਾਂ ਦੇ ਆਧਾਰ ਕਾਰਡ ਨਾਲ ਲਿੰਕ ਨਹੀਂ ਹੋਵੇਗਾ ਉਸ ਦਾ ਨਾਮ ਤਾਂ। ਸੋ ਇਸ ਨਾਲ ਬਹੁਤ ਸਾਰਾ ਜਿਹੜਾ ਕਿ ਭ੍ਰਿਸ਼ਟਾਚਾਰ ਰੁਕੇਗਾ। ਸੋ ਲਾਭਪਾਤਰੀਆਂ ਨੂੰ ਜੋ ਕੇਂਦਰ ਸਰਕਾਰ ਦੇ ਵੱਲੋਂ ਵੀ ਆਪਣਾ ਰਾਸ਼ਨ ਕਾਰਡ ਆਧਾਰ ਕਾਰਡ ਨਾਲ ਲਿੰਕ ਕਰਨ ਦਾ ਸਮਾਂ ਦਿੱਤਾ ਗਿਆ, ਸੋ ਜਲਦੀ ਤੋਂ ਜਲਦੀ ਇਸ ਪ੍ਰਕਿਰਿਆ ਨੂੰ ਪੂਰਾ ਕਰਨਾ ਚਾਹੀਦਾ ਕੇਂਦਰ ਸਰਕਾਰ ਦੇ ਵੱਲੋਂ ਜੋ ਹੁਕਮ ਦਿੱਤੇ ਗਏ ਨੇ। ਯੋਗ ਲਾਭਪਾਤਰੀ ਆਪਣੀ ਨਜ਼ਦੀਕੀ ਰਾਸ਼ਨ ਦੁਕਾਨ ਜਾਂ ਕਾਮਨ ਸਰਵਿਸ ਸੈਂਟਰ ਦੇ ਵਿੱਚ ਵੀ ਜਾ ਕੇ ਆਪਣਾ ਰਾਸ਼ਨ ਕਾਰਡ ਨੂੰ ਆਧਾਰ ਨਾਲ ਲਿੰਕ ਕਰ ਸਕਦੇ ਹਨ। ਇਸ ਦੇ ਲਈ ਤੁਹਾਨੂੰ ਆਧਾਰ ਅਤੇ ਰਾਸ਼ਨ ਕਾਰਡ ਲੈ ਕੇ ਨਜ਼ਦੀਕੀ PDS ਦੁਕਾਨ 'ਤੇ ਜਾਣਾ ਪਵੇਗਾ।